ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਲੋਕਾਂ 'ਚ ਵੰਡੀਆਂ ਪਾਉਣ ਵਾਲੀ ਭਾਜਪਾ ਹਕੂਮਤ ਮੁਰਦਾਬਾਦ! ਲੋਕਾਂ ਬੀਜੇਪੀ ਦੀ ਮੌਕਾ ਪ੍ਰਸਤ ਕੈਂਡੀਡੇਟ ਪਰਮਪਾਲ ਕੌਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਲੋਕਾਂ ਤੇ ਗੋਲੀਆਂ ਚਲਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਦੀ ਮੌਕਾ ਪ੍ਰਸਤ ਕੈਂਡੀਡੇਟ ਪਰਮਪਾਲ ਕੌਰ ਵਾਪਸ ਜਾਓ! ਬੀਜੇਪੀ ਦੀ ਮੌਕਾ ਪ੍ਰਸਤ ਕੈਂਡੀਡੇਟ ਪਰਮਪਾਲ ਕੌਰ ਮੁਰਦਾਬਾਦ! ਭਾਈ ਮੈਂ ਪਾਰਟੀ ਮੁਰਦਾਬਾਦ! ਬੀਜੇਪੀ ਦੀ ਮੌਕਾ ਪ੍ਰਸਤ ਕੈਂਡੀਡੇਟ ਪਰਮਪਾਲ ਕੌਰ ਮੁਰਦਾਬਾਦ! ਬੀਜੇਪੀ ਦੀ ਮੌਕਾ ਪ੍ਰਸਤ ਕੈਂਡੀਡੇਟ ਮੁਰਦਾਬਾਦ! ਲੋਕਾਂ ਵਿੱਚ ਵੰਡੀਆਂ ਪਾਉਣ ਵਾਲੀ ਬੀਜੇਪੀ ਪਾਰਟੀ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਸਿੰਘ ਅੱਜ ਵਿਰੋਧ ਕਰਿਆ, ਕੀ ਕਾਰਨ ਸੀਗਾ?
ਦੇਖੋ, ਅੱਜ ਬੀਬਾ ਜੀ ਆਏ ਸੀਗੀ ਪਰਮਪਾਲ ਕੌਰ, ਜਿਹੜੇ ਬੀਜੇਪੀ ਦੇ ਕੈਂਡੀਡੇਟ ਖੜੇ ਹੋਏ ਨੇਗੇ ਤੇ ਮ- ਬਠਿੰਡਾ ਹਲਕੇ ਤੋਂ। ਆ ਸਾਨੂੰ ਇਹਨਾਂ ਨੇ ਦਿੱਲੀ ਦੇ ਵਿੱਚ ਨਹੀਂ ਜਾਣ ਦਿੱਤਾ ਹੈਗਾ। ਅਸੀਂ ਕਹਿੰਦੇ ਆਗੇ ਵੀ ਅ, ਜਿਹੜੇ ਬੀਜੇਪੀ ਦੇ ਕੈਂਡੀਡੇਟ ਜਿੰਨੇ ਖੜੇ ਹੋਏ ਨੇ, ਵੀ ਉਹ ਪੰਜਾਬ ਦੀ ਧਰਤੀ ਦੇ ਉੱਤੇ ਕਿਉਂ ਵਾਰ-ਵਾਰ ਫਿਰਦੇ ਨੇਗੇ, ਕਿਉਂ ਸਾਡੇ ਜ਼ਿਲ੍ਹਿਆਂ ਦੇ ਵਿੱਚ ਫਿਰਦੇ ਐ? ਸਾਨੂੰ ਜੇ ਦਿੱਲੀ ਦੇ ਵਿੱਚ ਜਾਣ ਤੋਂ ਮਨਾਹੀ ਹੈ, ਤਾਂ ਫਿਰ ਇਹਨਾਂ ਨੂੰ ਵੀ ਮਨਾਹੀ ਹੋਣੀ ਚਾਹੀਦੀ ਹੈ ਵੀ ਇਹ ਵੀ ਪੰਜਾਬ ਦੀ ਧਰਤੀ ਦੇ ਉੱਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪੰਜਾਬ ਦਿਆਂ 'ਚ ਨਾ ਵੜਨ। ਤੇ ਨਹੀਂ ਜੇ ਐਵੇਂ ਰਹੇ ਆਉਂਦੇ ਰਹਿਣਗੇ, ਧੱਕੇ ਨਾਲ ਆਉਣਗੇ, ਤਾਂ ਅਸੀਂ ਇਹਨਾਂ ਦਾ ਵਿਰੋਧ ਐਵੇਂ ਕਰ ਡਟਵੇਂ ਕਰਦੇ ਰਹਾਂਗੇ, ਪਿੱਛੇ ਨਹੀਂ ਹਟਾਂਗੇ। ਕਿਉਂਕਿ ਜੇ ਪਿੱਛੇ ਗੱਲ ਕਰ ਲਈਏ, ਇੱਕੀ ਤਰੀਕ ਨੂੰ ਜਦੋਂ ਗੋਲੀ ਚਲਾਈ ਹੈ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸ਼ੁਭਕਰਨ ਦੇ ਜਦੋਂ ਸਿਰ ਦੇ ਵਿੱਚ ਗੋਲੀ ਮਾਰ ਕੇ ਇਹਨਾਂ ਨੇ ਸ਼ਰੇਆਮ ਦਿਨ ਦਿਹਾੜੇ ਗੋਲੀ ਚਲਾ ਕੇ ਉਹਨੂੰ ਸ਼ੁਭਕਰਨ ਨੂੰ ਇਹਨਾਂ ਨੇ ਸ਼ਹੀਦ ਕੀਤਾ, ਤੇ ਅੱਜ ਸਾਡੇ ਪਿੰਡਾਂ ਦੇ ਵਿੱਚ ਹਲ ਹਲ ਕਰਦੇ ਤੁਰੇ ਫਿਰਦੇ ਨੇ, ਕਿਉਂ? ਇਹੀ ਕਾਰਨ ਹੈ ਅਸੀਂ ਦੱਸਣ ਦੇ ਲਈ, ਲੋਕਾਂ ਨੂੰ ਦੱਸਣ ਦੇ ਲਈ ਤੇ ਸਾਡੇ ਮਜ਼ਦੂਰਾਂ ਨੂੰ ਦੱਸਣ ਦੇ ਲਈ, ਤੇ ਇਹ ਜਿੰਨੇ ਕੈਂਡੀਡੇਟ ਇਹ ਬੀਜੇਪੀ ਵਾਲਿਆਂ ਦੇ ਖੜੇ ਹੋਏ ਨੇ, ਇਹਨਾਂ ਤੇ ਅਸੀਂ ਸਵਾਲ ਕਰਨੇ ਨੇਗੇ, ਇਹਨਾਂ ਤੇ ਅਸੀਂ ਵਿਰੋਧ ਕਰਦੇ ਹਾਂ। ਇਹ ਪਿੰਡਾਂ ਦੇ ਵਿੱਚ ਨਾ ਵੜਨ ਤੇ ਅਸੀਂ ਡਟਵਾਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ, ਪਿੱਛੇ ਨਹੀਂ ਹਟਾਂਗੇ।
ਆ ਆ ਸਾਰੇ ਜੇ ਇੱਥੋਂ ਦੀ ਹੋ ਜਾਏ, ਇੱਥੋਂ ਦੀ।
ਜਿਹੜਾ ਵਿਰੋਧ ਕੀਤਾ ਹੈ, ਇਹ ਸੰਯੁਕਤ ਕਿਸਾਨ ਮੋਰਚੇ ਤੇ ਅਸੀਂ ਵਿਰੋਧ ਕੀਤਾ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ। ਜਦੋਂ ਸਾਨੂੰ ਇਹ ਦਿੱਲੀ ਨਹੀਂ ਜਾਣ ਦੇ ਰਹੇ, ਦਿੱਲੀ ਸਾਡੀ ਰਾਜਧਾਨੀ ਹੈ, ਜੇ ਦਿੱਲੀ ਸਾਨੂੰ ਬੀਜੇਪੀ ਵਾਲੇ ਨਹੀਂ ਜਾਣ ਦਿੰਦੇ, ਤਾਂ ਇਹ ਸਾਡੇ ਪਿੰਡਾਂ ਦੇ ਵਿੱਚ ਕਿਹੜੇ ਮੂੰਹ ਨਾਲ ਵੋਟਾਂ ਪੁੱਛਣ ਵਾਸਤੇ ਆਉਂਦੇ ਨੇ? ਅਸੀਂ ਜਿੱਥੇ ਕਿਤੇ ਵੀ ਇਹ ਆਉਣਗੇ, ਚਾਹੇ ਕਿਸੇ ਪਿੰਡ ਦੇ ਵਿੱਚ ਆਉਣ, ਚਾਹੇ ਮੁਹੱਲੇ 'ਚ ਆਉਣ, ਚਾਹੇ ਕਿਸੇ ਸ਼ਹਿਰ 'ਚ ਆਉਣ, ਅਸੀਂ ਇਹਨਾਂ ਦਾ ਡਟਵਾਂ ਜਿਹੜਾ ਵਿਰੋਧ ਹੈ ਉਹ ਕਰਾਂਗੇ। ਜਿਵੇਂ ਕਿ ਤੇਈ ਤਰੀਕ ਨੂੰ ਮੋਦੀ ਸਾਹਿਬ ਪਟਿਆਲੇ ਆ ਰਹੇ ਨੇ। ਅਸੀਂ ਪਟਿਆਲੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੀ ਗਿਣਤੀ ਵਿੱਚ ਜਾਵਾਂਗੇ। ਜਿੱਥੇ ਜਿੱਥੇ ਮੋਦੀ ਆਊਗਾ ਜਾਂ ਕੋਈ ਹੋਰ ਵੱਡਾ ਲੀਡਰ ਆਊਗਾ ਜਾਂ ਬੀਜੇਪੀ ਦੇ ਕੈਂਡੀਡੇਟ ਆਉਣਗੇ, ਜਿਵੇਂ ਇਹਨਾਂ ਨੇ ਸਾਡੇ ਨਾਲ ਕੀਤੀ ਹੈ, ਅਸੀਂ ਉਵੇਂ ਜਿਵੇਂ ਕਰਾਂਗੇ। ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਇਹਨਾਂ ਨੂੰ ਸਾਡੇ ਪਿੰਡਾਂ ਦੇ ਵਿੱਚ ਵੜਨ ਦਾ ਕੋਈ ਅਧਿਕਾਰ ਨਹੀਂ। ਪਿੰਡਾਂ ਦੇ ਵਿੱਚ ਇਹਨੂੰ ਰੋਕਾਂਗੇ, ਕਾਲੇ ਝੰਡੇ ਦਿਖਾਵਾਂਗੇ, ਡਟਵਾਂ ਵਿਰੋਧ ਕਰਾਂਗੇ। ਅੱਜ ਵੀ ਅਸੀਂ ਮਾਨਸਾ ਬਲਾਕ ਦੇ ਪਿੰਡ ਖੋਖਰ ਕਲਾਂ ਦੇ ਵਿੱਚ ਜੋ ਪਰਮਪਾਲ ਕੌਰ ਹੈ ਬਠਿੰਡੇ ਤੋਂ ਬੀਜੇਪੀ ਦੀ ਕੈਂਡੀਡੇਟ, ਉਹਦਾ ਡਟਵਾਂ ਵਿਰੋਧ ਕੀਤਾ, ਕਾਲੇ ਝੰਡੇ ਦਿਖਾਏ ਨੇ, ਮੁਰਦਾਬਾਦ ਕੀਤੀ ਹੈ। ਇਹ ਜਾਰੀ ਰਹੂਗਾ।